ਹਾਂਜੀ।
ਪ੍ਰਭ ਕਾ ਸਿਮਰਨ ਕਰਦੇ ਸੀ, ਸਾਧੂ ਸੀ, ਸਭ ਕੁਝ ਸੀ, ਧਰਮ ਸੀਗਾ ਪਿੱਛੇ, ਠੀਕ ਹੈ ਨੀ? ਇੰਨੇ ਇੰਨੇ ਪੁਰਾਣੇ ਮੰਦਰ ਨੇ, ਸਭ ਕੁਝ ਹੈ, ਸਭ ਚੱਲਦਾ ਸੀ ਪਿੱਛੇ। Kabir ਵੀ ਹੋਇਆ ਪਹਿਲਾਂ, ਭਗਤ ਹੋਏ ਨੇ। ਸਿਮਰਨ ਵੀ ਲੋਕ ਹੁਣ ਵੀ ਕਰਦੇ ਨੇ, ਸੰਤ ਕਰਦੇ ਨਹੀਂ ਸਿਮਰਨ, ਸਾਰੇ ਕਰਦੇ ਨੇ। ਉਹਨਾਂ ਨੇ ਇੱਕ ਸ਼ਰਤ ਲਾਤੀ, ਜਿਹੜਾ ਪ੍ਰਭ ਕਾ ਸਿਮਰਨ ਵਾਲਾ ਆਦਮੀ ਆ ਉਹ ਗਰਭ ਆ ਗਰਭ ਚ ਨਹੀਂ ਵਸਦਾ। ਗਰਭ ਕੀ ਹੁੰਦਾ? ਸਵਾਲ ਇਹ ਹੈ। ਸਿਮਰਨ ਤਾਂ ਗਰਭ ਹੁੰਦਾ ਹੀ ਨਹੀਂ, ਗਰਭ ਤਾਂ ਸਿਮਰਨ ਹੁੰਦਾ ਹੀ ਨਹੀਂ।
ਹੂੰ।
ਜਦ ਮਾਂ ਦੇ ਪੇਟ 'ਚ ਉੱਥੇ ਤਾਂ ਸਿਮਰਨ ਹੁੰਦਾ ਹੀ ਨਹੀਂ, ਸਿਮਰਨ ਤਾਂ ਬਾਹਰ ਕਰਦਾ। ਇਹ ਗਰਭ ਲਫ਼ਜ਼ ਆਇਆ, ਰਾਮ ਗਰਭ ਦਾ ਇਹਦਾ ਮਤਲਬ ਹੈ। ਆ ਜਿਹੜਾ ਰਾਮ ਗਰਭ ਹੈ ਨਾ ਸਾਰਾ, ਇਹ ਨਹੀਂ ਵਸਦਾ ਆਤਮਾ ਕਰਕੇ, ਉਹ ਉਹ ਬਾਹਰ ਨਹੀਂ ਵਸਦਾ, ਅੰਦਰ ਵਸਦਾ ਆਪਣੇ। ਜਿਹੜੇ ਲੋਕ ਹਾਂ ਗਰਭ ਗਰਭ ਤਾਂ ਬਾਹਰ ਹੈ, ਸਾਰਾ ਗਰਭ ਬਾਹਰ ਹੈ, ਮਾਇਆ ਜਿਹੜੀ ਹੈ ਸਭ ਬਾਹਰ ਹੈ।
ਗਰਭ ਬਾਹਰ ਹੈ, ਗਰਭ ਬਾਹਰ ਹੈ, ਭਵ ਸਾਗਰ ਗਰਭ ਹੈ।
ਭਵਸਾਗਰ ਗਰਭ ਹੈ, ਬਾਹਰ ਹੈ। ਨਿਕਲੂ ਕਿਵੇਂ ਗਰਭ ਦੇ ਵਿੱਚ? ਇਹ ਦਰਸ਼ਨ ਕਿਵੇਂ ਅੱਖਾਂ ਤੇ ਹੀ ਦੇਖਦਾ ਬਾਹਰ, ਕੰਨਾਂ ਤੇ ਹੀ ਸੰਬੰਧ ਹੈ। ਇਹ ਜਿਹੜੇ ਦਰਵਾਜ਼ੇ ਦਿੱਤੇ ਨੇ ਦੁਆਰ, ਇਹ ਗਰਭ ਨਾਲ ਜੋੜਨ ਵਾਸਤੇ ਹੀ ਨੇ ਬਾਹਰ। ਉਹ ਗਰਭ ਚ ਨਹੀਂ, ਰਾਮ ਗਰਭ ਚ ਨਹੀਂ ਵਸਦਾ। ਜਦ ਰਾਮ ਗਰਭ ਚ ਨਹੀਂ ਵਸਦਾ, ਆਹ ਸਰੀਰ ਵੀ ਛੱਡਤਾ, ਆ ਵੀ ਛੱਡਿਆ ਹੋਇਆ, ਅਗਲਾ ਵੀ ਨਹੀਂ ਮਿਲਣਾ। ਜਿੰਨਾ ਚਿਰ ਰਾਮ ਗਰਭ ਦੇ ਵਿੱਚ ਹੈ, ਜਦ ਮਰ ਕੇ ਜਾਂਦਾ ਇੱਥੋਂ, ਜਦ ਵੀ ਰਾਮ ਗਰਭ ਦੇ ਵਿੱਚ ਹੀ ਹੁੰਦਾ। ਤਿੰਨ ਲੋਕ ਨੇ ਰਾਮ ਗਰਭ ਦੇ ਵਿੱਚ। ਇੱਕ ਤਾਂ ਜਿਹੜੀ ਆਤਮਾ ਨਿਕਲ ਜਾਂਦੀ ਉਹ ਵੀ ਰਾਮ ਗਰਭ 'ਚ ਰਹਿੰਦੀ ਹੈ, ਦੇਵ ਲੋਕ ਹੈ ਜਿਹੜਾ ਰਾਮ ਗਰਭ ਹੈ, ਜੇ ਤੋਂ ਆਤਮਾ ਦੁਬਾਰਾ ਜਨਮ ਲੈਣ ਆਉਂਦੀ ਹੈ। ਆਕਾਸ਼ ਲੋਕ ਹੈ ਉਹ, ਜਿਹਨੂੰ ਦੇਵ ਲੋਕ ਅਸੀਂ ਕਹਿੰਦੇ ਹਾਂ, ਉਹ ਵੀ ਰਾਮ ਗਰਭ ਵਿੱਚ ਹੈ। ਫਿਰ ਇੱਕ ਮਾਤ ਗਰਭ ਹੈ, ਇੱਕ ਰਾਮ ਗਰਭ ਹੈ, ਇੱਕ ਮਾਤ ਗਰਭ ਹੈ। ਮਾਤ ਗਰਭ ਦੇ ਵਿੱਚ ਸਰੀਰ ਧਾਰਨ ਕਰਦਾ। ਇੱਕ ਆਹ ਹੈ, ਇਹ ਵੀ ਰਾਮ ਗਰਭ ਹੈ।
ਅੱਠ ਵਜੇ ਤੋਂ।
ਇਹਦੇ 'ਚ ਅਸੀਂ ਭਵਸਾਗਰ ਸੁਪਨਾ ਦੇਖਦੇ ਹਾਂ। ਮਰਨ ਲਿਖਾਏ ਮੰਡਲ ਮੈਂ ਆਏ, ਮਰਨ ਲਿਖਾਏ ਮੰਡਲ ਮੈਂ ਆਏ, ਜੀਵਨ ਸਾਜੇ ਮਾਈ। ਜੇ ਜੀਵਨ ਸਾਜੀਵਨ ਸਾਜਣਾ, ਫੇਰ ਮਾਈ ਚਾਹੀਦੀ ਹੈ, ਮਾਂ ਚਾਹੀਦੀ ਹੈ, ਫਿਰ ਜਗ ਮਾਤਾ ਚਾਹੀਦੀ ਹੈ, ਫਿਰ ਜੰਡੇ ਦੀ ਲੋੜ ਹੈ, ਫਿਰ ਵਿਵੇਕ ਬੁੱਧੀ ਦੀ ਲੋੜ ਹੈ।
ਗੱਲ ਪਿਛਲੀ ਹੋਈ ਹੈ ਕਹੀ ਹੋਈ। ਉਹ ਕਹਿੰਦੇ ਪ੍ਰਭ ਕਾ ਸਿਮਰਨ ਗਰਭ ਨਾ ਵਸੈ।
ਗਰਭ ਨਾ ਵਸੈ।
ਜੇ ਪ੍ਰਭ ਕਾ ਸਿਮਰਨ ਹੋ ਜਵੇ, ਕੋਈ ਕਰ ਲਵੇ ਗਰਭ ਤਾਂ ਤਿੰਨ ਲੋਕ ਤੇ ਹੀ ਬਾਹਰ ਹੁੰਦਾ, ਉਹ ਤਾਂ ਤਿੰਨ ਲੋਕ 'ਚ ਹੁੰਦਾ ਹੀ ਨਹੀਂ। ਚੱਲ ਛੁੱਟੀ ਕਰ। ਜੀਵਤਿਆਂ ਇਵ ਮਰੀਐ।
ਮਰੀਐ।
ਇਹ ਜੀਵਨ ਮੁਕਤ ਅਵਸਥਾ ਦੀ ਗੱਲ ਹੈ। ਸਿਮਰਨ ਸਿਮਰਨ ਜੀਵਨ ਮੁਕਤ ਅਵਸਥਾ ਵਾਸਤੇ ਨਹੀਂ ਕਰਨਾ, ਸਿਮਰਨ ਹੈ ਹੀ ਜੀਵਨ ਮੁਕਤ ਅਵਸਥਾ ਦੀ ਗੱਲ। ਸਿਮਰਨ ਹੁੰਦਾ ਹੀ ਜ਼ਿਆਦਾ ਜਾਂ ਜੀਵਨ ਮੁਕਤ ਹੋ ਜਵੇ। ਉਹ ਤੇ ਪਹਿਲਾਂ ਜਪ ਔਰ ਤਪ ਹੈ, ਉਹ ਤੇ ਪਹਿਲਾਂ ਦਾ ਜਪ ਔਰ ਤਪ ਹੈ। ਜਪ ਔਰ ਤਪ ਤਿੰਨ ਲੋਕ ਤੇ ਬਾਹਰ ਕੱਢ ਦਿੰਦਾ, ਤਪ ਕੱਢ ਦਿੰਦਾ ਤਿੰਨ ਲੋਕ ਤੇ ਬਾਹਰ। ਪਰ ਜੇ ਤਪ ਮਨ ਮਨ ਦੇ ਲੈਵਲ ਤੇ ਕਰੇ, ਜੇ ਮਨ ਨੂੰ ਮਨਾ ਲਵੇ, ਮਨ ਨੂੰ ਮਨਾਉਣਾ ਹੀ ਤਪ ਹੈ। ਜੇ ਮਨ ਮੰਨ ਜਵੇ ਜਾਂ ਮਨ ਮੰਨ ਜਵੇ ਮਰਨਾ, ਸੰਸਾਰ ਨੂੰ ਛੱਡਣਾ, ਸੰਸਾਰ ਦਾ ਮੋਹ ਤਿਆਗਣਾ, ਫੇਰ ਤਿੰਨ ਲੋਕ ਤੇ ਬਾਹਰ ਜਾਂਦਾ। ਜਿੰਨਾ ਚਿਰ ਮਨ ਨਹੀਂ ਮੰਨਦਾ, ਜਾ ਹੀ ਨਹੀਂ ਸਕਦਾ।